ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਨਿੰਬੂ ਬਾਰੇ ਜਾਣਕਾਰੀ ਦੇ ਰਹੇ ਹਾਂਗੇ। ਵੀਡੀਓ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਨਿੰਬੂ ਦੇਖ ਸਕਦੇ ਹੋ, ਇਹਨੂੰ ਆਪਣੇ ਪੇੜ ਨੂੰ ਥੋੜ੍ਹੀ ਜਿਹੀ ਬੈਕਟੀਰੀਆ, ਵਾਇਰਸ ਤੇ ਫੰਗੀਸਾਈਡ ਦੀ ਸਮੱਸਿਆ ਆ ਚੁੱਕੀ ਹੈਗੀ। ਆਪਾਂ ਅੱਜ ਗੱਲ ਕਰਦੇ ਹਾਂ ਕਿ ਇਸ ਦੀ ਦੇਖਭਾਲ ਤੇ ਇਸ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ। ਤੇ ਅੱਜ ਆਪਾਂ ਤੁਸੀਂ ਦੇਖ ਸਕਦੇ ਹੋ ਵੀ ਨਿੰਬੂ ਨੂੰ ਜਦੋਂ ਇਹ ਪ੍ਰੋਬਲਮ ਕਿਵੇਂ ਆ ਸਕਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਨਿੰਬੂ ਨੂੰ ਦਿੱਕਤ ਪੱਤੀਆਂ 'ਤੇ ਵੀ ਆਉਂਦੀ ਹੈ ਤੇ ਆਪਣੇ ਟਾਹਣੀਆਂ ਉੱਪਰ ਵੀ ਆ ਜਾਂਦੀ ਹੈ ਤੇ ਆਪਣੇ ਨਿੰਬੂ ਦੇ ਉੱਪਰ ਵੀ ਇਹ ਸਮੱਸਿਆ ਆਉਂਦੀ ਹੈਗੀ। ਨਿੰਬੂ ਦੇ ਉੱਪਰੋਂ ਆਹ ਦੇਖ ਸਕਦੇ ਹੋ ਦਾਗ ਆ ਜਾਂਦੇ ਨੇ ਇਸ ਤਰ੍ਹਾਂ, ਪਰ ਇਹ ਵਿੱਚੋਂ ਨਿੰਬੂ ਬਿਲਕੁਲ ਸਹੀ ਹੁੰਦਾ ਗਾ, ਵਿੱਚੋਂ ਇਹ ਖਰਾਬ ਨਹੀਂ ਹੁੰਦਾ। ਪਰ ਜੇ ਨਿੰਬੂ ਨੂੰ ਆਪਾਂ ਮਾਰਕੀਟ ਵਿੱਚ ਲਿਜਾਂਦੇ ਹਾਂ ਤਾਂ ਉੱਥੇ ਸੇਲ ਕਰਨ ਵਿੱਚ ਫਿਰ ਇਹਦੀ ਸਮੱਸਿਆ ਆਉਂਦੀ ਹੈ। ਇਸ ਲਈ ਇਹਦੀ ਪਹਿਲੀ ਹੀ ਰੋਕਥਾਮ ਕਰਨੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਆਪਾਂ ਇਸ ਦੀ ਰੋਕਥਾਮ ਕਿਸ ਤਰ੍ਹਾਂ ਕਰ ਸਕਦੇ ਹਾਂ, ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਇਹ ਸਮੱਸਿਆ ਫਿਰ ਪਾਣੀ ਨਾਲ ਵੀ ਬਹੁਤ ਜ਼ਿਆਦਾ ਆਉਂਦੀ ਹੈ। ਜੇ ਜ਼ਿਆਦਾ ਪਾਣੀ ਬੂਟੇ ਦੇ ਵਿੱਚ ਖੜ੍ਹਾ ਰਹੇ ਤਾਂ ਇਹ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਤੇ ਟਾਹਣੀਆਂ ਸੁੱਕਣ ਲੱਗ ਜਾਂਦੀਆਂ ਨੇ, ਫਿਰ ਇਹ ਬੂਟਾ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਗਾ। ਆਪਾਂ ਇਹਦੇ ਲਈ ਸਪਰੇਅ ਦੱਸ ਰਹੇ ਹਾਂ ਤੁਹਾਨੂੰ, ਬੇਕਟੀਸ਼ਨਸ 5 ਗ੍ਰਾਮ ਜਾਂ 3 ਗ੍ਰਾਮ ਪ੍ਰਤੀ ਲੀਟਰ ਪਾਣੀ ਵਿੱਚ ਪਾ ਕੇ ਇਹਦਾ ਛਿੜਕਾਅ ਕਰ ਸਕਦੇ ਹਾਂ ਆਪਾਂ। ਇਹਦੇ ਨਾਲ ਵੀ ਇਸ ਦਾ ਬਚਾਅ ਹੋ ਸਕਦਾ ਹੈਗਾ। ਅੱਗੇ ਆਪਾਂ ਕਾਰਨ ਦੱਸਦੇ ਹਾਂ ਤੁਹਾਨੂੰ ਇਸ ਦਾ। ਔਰਗੈਨਿਕ ਆਪਾਂ ਮਿੱਟੀ ਦੇ ਵਿੱਚ ਗੰਡੋਏ ਦੀ ਖਾਦ ਲੈਣੀ ਹੈਗੀ, ਔਰਗੈਨਿਕ ਵਰਮੀ ਕੰਪੋਸਟ, ਇਹਦੇ ਨਾਲ ਵੀ ਇਸ ਦੀ ਰੋਕਥਾਮ ਆਪਾਂ ਕਰ ਸਕਦੇ ਹਾਂਗੇ ਤੇ ਬੂਟੇ ਦੀ ਗਰੋਥ ਹੋ ਜਾਂਦੀ ਹੈਗੀ। ਆਪਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈਗਾ। ਤੇ ਦੂਜਾ ਕਾਰਨ ਹੈਗਾ, ਆਪਾਂ ਜਿਹੜੀ ਆਪਣੀ ਖੱਟੀ ਲੱਸੀ ਹੁੰਦੀ ਆਪਾਂ ਉਹਦਾ ਵੀ ਪ੍ਰਯੋਗ ਕਰ ਸਕਦੇ ਹੈਗੇ। ਖੱਟੀ ਲੱਸੀ ਪਾਉਣ ਨਾਲ, ਜਿੰਨੀ ਪੁਰਾਣੀ ਖੱਟੀ ਲੱਸੀ ਹੋਊਗੀ ਉਨੀ ਹੀ ਵਧੀਆ ਹੋਊਗੀ, ਫੰਗਸ ਨੂੰ ਬਹੁਤ ਜ਼ਿਆਦਾ ਕੰਮ ਕਰਦੀ ਹੈਗੀ। ਇਸ ਲਈ ਆਪਾਂ ਇਹਦਾ ਕੰਮ ਬਹੁਤ ਜ਼ਰੂਰੀ ਹੈਗਾ। ਵੀਡੀਓ ਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ।